ਅੱਜ ਸਵੇਰੇ ਸਵੇਰੇ ਚੱਲ ਰਹੇ ਪਰੌਂਠੇ ਆਲੂਆਂ ਵਾਲੇ। ਆ ਨਾ ਬਾਜ ਨਾ ਕਦੇ ਕੁਰਸੀ ਨੂੰ ਕਦੀ ਐ ਨੂੰ ਰੇੜਦੀ ਆ, ਕਦੀ ਆਉਂ ਨੂੰ ਰੇੜਦੀ ਆ ਵੇ।
ਵਾਲ ਪੂਰਾ ਨਹੀਂ ਅੱਗੇ ਆਇਆ। ਮੈਂ ਕਿਹਾ ਜਾ ਪਾਪਾ ਨੂੰ ਕਹਿ ਚਾਹ ਪੀ ਲੈ, ਠੰਡੀ ਹੋ ਜਾਣੀ ਆ। ਕਹਿੰਦੀ ਦਾਦੀ ਆਂਦੀ ਆ। ਪੂਰਾ ਵਾਲ ਵੀ।
ਹੈਂ, ਦਾਦੀ ਕੀ ਆਂਦੀ? ਚਾਹ ਪੀ ਲਾ।
ਚਾਹ ਪੀ ਲੋ।
ਕੀ ਪੀ ਲੋ? ਮੰਮੀ ਚੱਲਿਆ ਕਿਰਨ ਦੀਦੀ ਵੱਲ। ਉਧਰੋਂ ਕਿ ਭਾਜੀ ਹੁਣੀ ਹੈਨੀ ਆ, ਉਹ ਕਿਤੇ ਗਏ ਨੇ, ਤੇ ਫਿਰ ਮੰਮੀ ਕਿਰਨ ਦੀਦੀ ਲਾਗੇ ਰੁਕ ਜੂਗੀ ਥੋੜਾ ਟਾਈਮ। ਡੈਡੀ ਕਹਿੰਦੇ ਸਵੇਰੇ ਮੀਂਹ ਬੜਾ ਪਿਆ ਰਿਹਾ ਵੀ 4 ਵਜੇ ਨਾਲ ਬੜਾ ਮੀਂਹ, ਉਹ ਗੱਡੀ ਵੀ ਭਿੱਜੀ ਪਈ ਨਾ। ਆਪਣੇ ਇਧਰ ਬਹੁਤਾ ਜ਼ਿਆਦਾ ਰਾਤ ਨੂੰ ਮੀਂਹ ਪੈਂਦਾ ਹਨਾ। ਸੰਦੀਪ ਦੇਖ ਰਹੀ ਬਾਬਾ ਜੀ ਦਾ ਵਿਆਹ, ਤੇ ਡੈਡੀ ਨੇ ਵੇਖਿਆ ਸਵੇਰੇ 10 ਤਰੀਕ ਨੂੰ ਹੀ ਆ। ਸਾਨੂੰ ਭੁਲੇਖਾ ਹੀ ਆਖਿਆ ਨਾ 2 ਨੂੰ ਆ। ਸਿਰ ਵੀ ਆਰੇ ਲਾ ਲਾ ਕੇ ਤੇ ਫਿਰ ਵਾਹੁਣਾ ਪੈਂਦਾ, ਉਦਾਂ ਸਿਰ ਵੀ ਨਹੀਂ ਵਗਾਉਂਦੀ ਵੀ ਇੰਨੀ। ਉਹ ਸੁੱਟਤਾ ਹੀ। ਕਹਿਣ ਡਈ ਮੈਂ ਤਿਆਰ ਹੋਈ ਹਾਂ, ਦੱਸਣ ਡਈ। ਚਲੋ ਚੱਲੀਏ ਫਿਰ, ਬਾਏ ਕਰ ਦੋ ਹੁਣ। ਚੱਲ ਆ ਚੱਲੀਏ, ਚੱਲ ਆ ਦਾਈ ਲੈਣ ਚੱਲੀਏ। ਇਹਨੇ ਲਾ ਦੇਣਾ ਬਕਸੇ ਦੇ ਉੱਤੋਂ, ਉਦੋਂ ਇਹਨੇ ਪੁੱਟਤਾ ਸੀ ਉਹਨੂੰ ਜਾਲੀ ਜੀ ਨੂੰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਜਾਣੇ? ਆਪਾਂ ਵਧੀਆ, ਚੜ੍ਹਦੀ ਕਲਾ 'ਚ। ਤੇ ਕੱਲ ਹੈਗਾ ਹੈ ਕਿਰਨ ਦਾ ਬਰਥਡੇ, ਤੇ ਮੇਰੇ ਵੱਲੋਂ ਕਿਰਨ ਦੀਦੀ ਨੂੰ ਪਹਿਲਾਂ ਤੋਂ ਹੀ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਚੱਲੇ ਆਪਾਂ ਦਵਾਈ ਲੈਣ ਵਾਸਤੇ ਸੰਦੀਪ ਦੀ ਹਸਪੀਟਲ, ਕਿਉਂਕਿ ਟੈਸਟ ਕਰਵਾਏ ਸੀਗੇ ਤੇ ਵੇਖ ਕੇ ਆਉਂਦੇ ਆ ਵੀ ਕੀ ਹੈ ਰਿਪੋਰਟ ਦੇ ਵਿੱਚ। ਆ ਗਿਆ ਜੀ, ਆ ਗਿਆ ਜੀ, ਸੋਹਣਾ ਆ ਗਿਆ ਜੀ।
ਬੋਤਲ ਹੈਗੀ ਵਿੱਚ ਪਾ।
ਕੋਈ ਨਹੀਂ, ਬਹਿ ਜਾ।
ਫੋਨ ਤੇ ਫੜ ਲੈ ਪਾਪਾ ਤੋਂ।
Hope your day is delightful one.
ਅੱਛਾ, phone ਇਹ ਹੁਣ ਸੰਦੀਪ ਦਾ ਨਹੀਂ ਹੈਗਾ, ਇਹ ਫੋਨ ਹੈਗਾ ਹਰਗੁਣ ਦਾ।
Today's weather is cloudy, 32.8 degrees in Babylon.
ਕਿ ਨਹੀਂ ਹਰਗੁਣ? ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ
ਸਤਿ ਸ਼੍ਰੀ ਅਕਾਲ ਕਰ ਦੋ ਦਾਦੂ ਨੂੰ। ਚਾਚੀ ਆ।
ਕਹਿ ਚੱਲੀ ਮੈਂ, ਬਾਏ।
ਮੈਂ ਚੱਲੀ, ਕਹਿ ਮੈਂ ਚੱਲੀ ਆ।
<laughs>
ਪਹੁੰਚ ਗਏ ਆਪਾਂ ਹਸਪੀਟਲ। ਇਹ ਦੇਖੋ, ਗੁਰੂ ਨਾਨਕ ਹਸਪੀਟਲ। ਚਲੋ ਜੀ, ਜੇ ਮੂੰਹ ਚ ਉਂਗਲ ਪਾਓਗੇ ਨਾ, ਫਿਰ ਇੰਜੈਕਸ਼ਨ ਲਵਾ ਦੇਣਾ ਡਾਕਟਰ ਦੇ ਕੋਲ, ਵੇਖੀ ਤੈਨੂੰ। ਔਰ ਮੈਂ ਕਹਿਣਾ ਡਾਕਟਰ ਸਾਹਿਬ ਇਹਦੇ ਇੰਜੈਕਸ਼ਨ ਲਾ ਦਿਓ ਇੱਥੇ। ਟਿਸ਼ਕੂ ਨਾ ਆਈ ਭਾ ਇੱਧਰ ਹੀ ਹੋਈ, ਭਾ ਉੱਧਰ ਉੱਧਰ ਲੁਕਿਆ ਹੀ ਭਾ ਉਹ। ਦਵਾਈ ਲੈ ਲਈ ਹੈ ਸੰਦੀਪ ਦੀ ਤੇ ਹੁਣ ਚੱਲੇ ਆ। ਦਵਾਈ ਫੜ ਲਈ? ਬਸ ਠੀਕ, ਲੈ ਫੜਾ ਦੇ। ਇਹ ਕੁੜੀ ਨਾ ਡਾਕਟਰ ਕੋਲ ਨਹੀਂ ਬਹਿਣ ਦਿੰਦੀ, ਬਹੁਤ ਤੰਗ ਕਰਦੀ ਲੈ ਵੀ, ਬਹੁਤ ਜ਼ਿਆਦਾ। ਇੰਜੈਕਸ਼ਨ ਇਹਨੂੰ ਲਵਾ ਕੇ ਲਿਆਉਣਾ ਹੁਣ ਕੱਲ ਨੂੰ ਜਦੋਂ ਆਏ ਨਾ। ਮੈਂ ਡਾਕਟਰ ਸਾਹਿਬ ਨੂੰ ਕਿਹਾ ਇਹਦੇ ਵਾਸਤੇ ਨਾ ਸ਼ੈਤਾਨੀ ਵਾਲਾ ਇੰਜੈਕਸ਼ਨ ਮੰਗਾਓ, ਕਹਿੰਦੇ ਕੋਈ ਨਹੀਂ ਮੰਗਵਾ ਦਾਂਗੇ। ਸੰਦੀਪ ਵੱਲੋਂ ਇਹ ਆਈ ਆ ਵੀ ਖੂਨ ਘੱਟ ਆ ਵੀ ਦੱਸਿਆ ਉਹਨਾਂ ਨੇ, 9 ਗ੍ਰਾਮ ਖੂਨ, ਪਤਾ ਨਹੀਂ 8 ਕਿ 9 ਗ੍ਰਾਮ, 9 ਗ੍ਰਾਮ ਹੈ ਸ਼ਾਇਦ ਦੱਸਿਆ ਡਾਕਟਰ ਸਾਹਿਬ ਨੇ। ਤੇ ਹੁਣ ਇੱਥੋਂ ਕਹਿੰਦੇ ਫਰੂਟ ਦਿਓ ਵੀ, ਇੱਥੋਂ ਹੁਣ ਪਪੀਤਾ ਲੈ ਜਾਵਾਂਗੇ ਤੇ ਨਾਰੀਅਲ ਪਾਣੀ ਲੈ ਚੱਲਦੇ ਆ।
ਡਾਕਟਰ ਸਾਹਿਬ ਨੇ ਦਹੀਂ ਦੱਸਿਆ, ਲੈ ਜਾਈਏ 5 ਕਿੱਲੋ, ਫੇਰੇ ਮਾਰਨ ਵਾਲਾ ਚੰਗਾ ਹੈ। ਲੈ ਚੱਲਦੇ ਆ।
ਆਹ ਮਿੱਠਾ ਬੜਾ।
ਕੀ ਸਵਾਦ ਆ, ਮਿੱਠਾ ਹੈ? ਚਲ ਸਹੀ ਹੈ, ਪੀ ਲਓ ਫਿਰ। ਹਰਗਣ ਮੇਰਾ ਪੁੱਤ ਹੀ ਪੀਂਦਾ, ਵੇਖਿਓ ਜਾਚ ਆ ਗਈ ਹੁਣ ਇਹਨੂੰ ਪੀਣ ਦੀ ਕੇ। ਲੈ ਖਿੱਚਣ ਡਿਆ ਹੁਣ।
ਖਿੱਚ ਲਓ ਪੁੱਤ, ਪੁੱਤ ਖਿੱਚ ਲਓ।
ਖਿੱਚੋ ਨਾ। ਹਾਂ ਹਾਂ, ਬਣ ਗਈ ਗੱਲ, ਬਣ ਗਈ ਗੱਲ। ਹਾਂ। ਖੀਰੇ ਵੀ ਲੈ ਲਏ ਆ ਤੇ ਹੁਣ ਲੈ ਚੱਲਦੇ ਆ ਅਮਰੂਦ। ਉਹ ਮੈਂ ਖਾਣੇ, ਮੇਰੇ ਫੇਵਰੇਟ ਆ, ਉਹ ਲੱਗੇ ਹੋਏ। ਕੁਛ ਨਹੀਂ ਲੈਣਾ, ਚੱਲ ਚਲੀ। ਕੀ ਲੈਣਾ ਹੈ? ਕੀ ਬਾਰੇ ਲੈਣੇ ਆ? ਕਿੱਥੇ ਆ, ਕਿੱਥੇ ਆ? ਕੀ ਲੈਣਾ ਪਹਿਲਾਂ ਦੱਸ। ਕਹਿੰਦੀ ਆ ਵੀ ਗੁਬਾਰਾ ਲੈਣਾ, ਉਹ ਗੁਬਾਰਾ ਲੱਗਾ ਨਾ। ਆਏ ਓਏ, ਆਪਣੇ ਘਰ ਦਾ ਨੂੰ ਪਤਾ ਲੱਗ ਗਿਆ ਈ।
ਕਿਹੜਾ? ਜਾਣ ਤੇ ਦੋ ਤੁਸੀਂ ਤੇ ਅੱਗੇ ਅੱਗੇ ਫਿਰ।
ਜਾ ਭੱਜ ਕੇ, ਭੱਜ ਕੇ ਬੂਹਾ ਖੜਕਾਓ, ਪਤਾ ਮਾਮੀ ਨੂੰ।
ਆਹ ਥੋੜੀ ਆ। ਕਿਹੜਾ ਆਪਣਾ ਘਰ? ਅਸੀਂ ਤਾਂ ਅੱਗੇ ਚੱਲੇ।
ਘਰ ਕਿਹੜਾ ਸਾਡਾ? ਆਵਾਜ਼ ਦੇ ਜੋਰੇ ਬੂਹਾ ਖੜਕਾ।
ਦਾਦਾ ਨੂੰ ਆਵਾਜ਼ ਦੇ, ਦਾਦਾ ਨੂੰ ਆਵਾਜ਼ ਦੇ,
ਆਵਾਜ਼ ਦੇ ਨਾ, ਆਵਾਜ਼ ਦੇ,
ਉੱਚੀ ਸਾਰੀ ਆਵਾਜ਼ ਦੇ।
ਆਵਾਜ਼ ਦੇ ਕਾ ਦਾਦਾ। ਹਾਂ।
ਲੈ।
ਇੱਥੇ ਵੜ ਜਾਂਦੀ ਆਉਂਦੇ ਆ ਬੰਨੇ, ਇਹ ਕਿਹੜੀ ਸੁਰੰਗ ਆ। ਅੱਜ ਬਣੂਗੀ ਚਣਿਆਂ ਦੀ ਸਬਜ਼ੀ ਤੇ ਚਣੇ ਮਤਲਬ ਦਰਮਿਆਨਾ ਜਿਹਾ ਗਰਮ ਪਾਣੀ ਕਰਕੇ ਵਿੱਚ ਭਿਉਂਤੇ ਆ। ਪਤੀਲਾ ਕੋਈ ਢੱਕਣ ਕਿਸੇ ਦਾ ਰੱਖ ਦਿੱਤਾ ਉੱਪਰ। ਜਾਂ ਸੈਂਡਲ ਪਾ ਗਿਆ, ਭੱਜ ਜਾ ਪਹਿਲਾਂ, ਜਾਂ ਸੈਂਡਲ ਪਾ ਗਿਆ, ਸੈਂਡਲ ਪਾ ਦੇ ਇਹਨੂੰ ਯਾਰ ਅੱਗੇ, ਕਿਉਂਕਿ ਕਿਸੇ ਵੇਲੇ ਖਲੋ ਜਾਂਦੀ ਆ। ਬਹਿ ਕੇ ਪਾ ਲਾ। ਚੱਲੇ ਥੋੜਾ ਕੰਮ ਚੱਲੇ ਆ, ਬਾਜ਼ਾਰ ਚੱਲੇ। ਅਸੀਂ ਜਾ ਰਹੇ ਹਾਂ ਲਵਕੁਸ਼ ਚੌਂਕ ਵੱਲ। ਇਹ ਆ ਗਿਆ ਲਵਕੁਸ਼ ਚੌਂਕ। ਮੰਮੀ ਗਏ ਸੀਗੇ ਕਿਰਨ ਦੀਦੀ ਹੁਣਾਂ ਵੱਲ ਤੇ ਮੰਮੀ ਨੇ ਜਾ ਕੇ ਹੁਣ ਆਪਾਂ ਲੈ ਆਈਏ ਤੇ ਮੋਪੜ ਤੇ ਚੱਲ ਜਾਂਦੇ ਆ, ਨਾਲੇ ਤੇਲ ਖਰਚਾ ਬਚ ਜੂਗਾ, ਗੱਡੀ ਤੇ ਕੱਲ੍ਹ ਹੀ ਜਾਣਾ ਆ। ਥੋੜ੍ਹੇ ਥੋੜ੍ਹੇ ਮੈਂ ਹੁਣ ਸਿਆਣੇ ਬਣ ਗਏ ਥੋੜ੍ਹੇ ਥੋੜ੍ਹੇ। ਪਹੁੰਚ ਗਏ ਆ ਆਪਾਂ ਹੁਣ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਠਾਕ? ਆ ਗਏ ਭਾਜੀ ਕਿ ਨਹੀਂ?
ਨਹੀਂ ਅਜੇ ਨਹੀਂ ਆਇਆ।
ਲੈ ਹੱਦ ਹੀ ਹੋ ਗਈ। ਆਹ ਕੋ ਢੇੜਤਾ ਫੇਰ ਪੇਂਟ ਜਿਹਾ ਕਰਕੇ।
ਪਤਾ ਨਹੀਂ।
ਇਹ ਕਾਹਦਾ ਵਾ? ਅਲਮਾਰੀ?
ਵਾਧੂ ਬਣ ਗਿਆ ਹੋਊਗਾ।
ਆਹ ਵਾਧੂ ਬਣ ਗਿਆ ਨਾ, ਸਹੀ ਗੱਲ ਏ।
ਮੈਂ ਕਮੀਜ਼ ਤਿਆਰੀ ਕਰਨ ਦੀ, ਸਵੇਰੇ ਪਾਉਣਾ ਬੱਚੇ ਨੂੰ।
ਅੱਛਾ, ਇਹ ਤੇਰਾ ਵਾ?
ਮੇਰਾ ਹੀ ਆ ਉਦਾਂ, ਪਤਾ ਨਹੀਂ ਪਾਉਣਾ ਕਿ ਨਹੀਂ, ਜੇ ਬਣ ਜੂ ਤੇ ਪਾ ਲਾਂਗੇ, ਨਾ ਬਣ ਜੂ ਤੇ ਕਹਿ ਨਹੀਂ ਸਕਦੇ।
ਨਹੀਂ, ਬਣ ਜਾਣਾ ਵਾ, ਬਣ ਜਾਣਾ। ਤੇ ਜਿਹੜੇ ਉਹ ਦੂਜੇ ਆ, ਉਹ ਵੀ ਸਿਪ ਗਏ ਆ।
ਕਿੱਦਾਂ ਪਤਾ?
ਸਿਪ ਗਏ ਤੇਰੇ? ਉਹ ਕਹਿੰਦੀ ਸੀ ਅਗਲੇ ਦਿਨ ਮੈਂ ਸੀਂਦੂ।
ਹਾਂ, ਕਹਿੰਦੀ ਸੀ ਮੈਂ ਸੀ ਦੂੰਗੀ। ਫੋਨ ਕਰਕੇ ਉਹਨੂੰ ਕਹਿ ਛੱਡਣਾ ਸੀ, ਫੇਰ ਹੀ ਸੀਉਂਗੀ ਉਹ, ਕਿ ਨਹੀਂ ਵੀ?
ਸਹੀ ਹੈ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ। ਏਦਾਂ ਹੀ ਦਿਨ ਲੰਘੀ ਜਾਂਦੇ।
ਚੱਲ ਦਿਨ ਲੰਘਣੇ ਚ।
ਦੁੱਧ ਪਿਆ ਤਾ ਡਾਈਪਰ ਲੈਣ ਤੇ।
ਆ ਭਲਵਾਨ ਜੀ ਸੁੱਤੇ ਨੇ। ਹਾਂਜੀ ਰਾਜੀ ਭਾਜੀ, ਪੁੱਤਰ ਜੀ, ਰਾਜੀ ਭਾਜੀ। ਲੈ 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 ਲੈ, ਉਹ ਬੜੀ ਛੇਤੀ ਸੌਂ ਜਾ, ਸੌਂ ਜਾ। ਨਾ, ਨਾ, ਨਾ। ਵਾਹ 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 ਵਾਹ, ਲੈ ਓਹੋ, ਮੈਂ ਪੰਗਾ ਪਾ ਲਿਆ ਕਵਾ ਕੇ ਤੈਨੂੰ ਭਰਾਵਾ। ਸੌਂ ਗਿਆ, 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 ਸੌਂ ਗਿਆ ਭਰਾਵਾ। ਮੈਂ ਤਾਂ ਆਖਿਆ, ਮੈਂ ਪਾਤੀ ਬਿਪਤਾ। ਮੈਂ ਤੇ ਹੁਸਨ ਆਏ ਆ ਆਪਣੇ ਪਲਾਟ ਦੇ ਵਿੱਚ ਤੇ ਇੱਧਰ ਵੇਖੋ ਕਿਉਂ ਮਿਹਨਤ ਨੂੰ ਫਲ ਹੁੰਦਾ, ਵੇਖ ਲਓ। ਤੇ ਆਹ ਜੇ ਫਲ ਵੇਖ ਕਿੱਦਾਂ ਲੱਗਾ ਹੈ ਵੇ। ਮਿਰਚਾਂ ਕਿੰਨੀਆਂ ਲੱਗੀਆਂ, ਤੋੜ ਲਈਆਂ ਹੁਣ ਇਹ ਸਾਰੀਆਂ ਤੇ ਕੌੜੀਆਂ ਬੜੀਆਂ, ਅੱਗੇ ਵੀ ਖੜਦੇ ਆ ਇਹੋ ਮਿਰਚਾਂ ਘਰ। ਲੈ ਵੀ ਮਿਰਚਾਂ ਕਰੋ ਚੈੱਕ।
ਉਧਰ ਗਿਆ ਨਹੀਂ?
ਹਾਂ, ਮਿਰਚਾਂ ਲਾਹ ਕੇ ਲਿਆਇਆ ਮੈਂ।
ਹੋਏ, ਮੈਂ ਕਿਹਾ ਹੁਸਨ ਘਰ ਖਾਣਾ ਆਲੂ ਬੁਖਾਰਾ।
ਨਹੀਂ, ਤੁਸੀਂ ਖਾ ਲਓ।
ਉੱਥੇ ਹੈਗਾ ਇੱਕ ਹੋਰ।
ਨਾ ਨਾ, ਮੈਂ ਨਹੀਂ, ਨਹੀਂ ਨਹੀਂ।
ਬੜਾ ਕੋਈ ਅੱਗੇ ਇਹਦੇ ਨਾਲ, ਕਿਰਨ ਦੇ ਨਾਲ।
ਭਰਨ ਲੱਗ ਪੈਣਾ ਨੇ ਹੰਗਾਰੇ, ਮਹੀਨੇ ਕੁ ਤੱਕ ਮੈਨੂੰ ਲੱਗਦਾ ਲੱਗੂਗਾ ਕਿ ਨਹੀਂ?
ਹਾਂ, ਆਵੇ ਆਵੇ ਆਵੇ, ਹੱਸਦਾ।
ਹਾਂਜੀ ਜੀ ਜੀ, ਵੀ ਬਾਹਰ ਕੱਢਦਾ। ਚਲੋ ਚੱਲੀਏ। ਲੈ ਲੈ, ਕਿਲਦਾ ਹੀ ਬੜਾ ਤੇ। ਹੁਣ ਜਾ ਰਹੇ ਆ ਘਰੇ ਤੇ ਮੰਮੀ ਨੇ ਆ ਲੈ ਲਿਆ ਪੋਚਾ ਜਿਹਾ ਤੇ ਇਹ ਘਰੇ ਖੰਡੇ ਆ ਰੱਖ ਲਿਆ ਪੈਰਾਂ 'ਚ। ਭਾਜੀ ਵੀ ਆ ਹੀ ਗਏ ਸੀਗੇ ਘਰੇ। ਆਵੇ ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਵੀ। ਆਵੇ ਆ ਇਹਨੂੰ ਫੜੀ ਮੰਮੀ, ਆ ਗਈ ਮਗਰ। ਆ
ਇਹ ਉਹ ਕਿਹਦਾ ਨੇ?
ਭਾਜਾ ਹੀ ਵੇਖ ਲੈ ਹੈ, ਮਿੰਟ ਲਾਇਆ ਇਹਨੇ। ਆ ਵੀ ਮਿੰਟ ਲਾਇਆ ਈ। ਹਾਂ ਹੀ ਆ ਗਈ। ਫੜੀ ਯਾਰ ਇਹਨੂੰ, ਫੜੀ ਹੁਣ। ਤੂੰ ਆਉਂਦੀ ਕਿ ਨਹੀਂ ਆਇਆ ਨਾ ਮੈਂ ਤੈਨੂੰ ਹੁਣ। ਚਲੋ ਚਲੋ ਚਲੋ, ਚੱਲ ਚੱਲ ਅੰਦਰ, ਹੁਣ ਮੈਂ ਫੜਕਾਉਣਾ ਬੜਾ ਹੀ ਹੁਣ। ਚੱਲ ਤੂੰ ਚੱਪਲ ਪਾ, ਚੱਲ। ਆ ਲਿਆਂਦਾ ਈ 150 ਦਾ ਲਿਆਂਦਾ, 100 ਦਾ, 100 ਦਾ ਸੱਚ ਹਨਾ। ਪਹਿਲਾਂ ਵੱਟਾ ਪਾ ਲਿਆ ਨਾ ਮੂੰਹ ਚ।
ਲਾਈਆਂ ਨਹੀਂ?
ਨਹੀਂ, ਮੈਂ ਲਾਈਆਂ।
ਡੈਡੀ ਤੇਰੇ ਚਲ ਗਏ ਉਦੋਂ ਤੇਰੇ ਹੁੰਦੇ?
ਨਹੀਂ ਨਹੀਂ, ਡੈਡੀ ਤੇ ਇੱਥੇ ਹੀ ਮਸਣਾ ਨਹੀਂ।
ਘਰੇ ਹੀ ਆ।
ਡੈਡੀ ਘਰੇ, ਡੈਡੀ ਥੋੜੀ ਗਏ। ਦੀ ਉਹਨੇ ਮੰਮੀ ਹੁਣਾਂ ਲੈ ਕੇ ਦਿੱਤੀਆਂ ਦੋ ਚਾਦਰਾਂ। ਮੰਮੀ ਗਈ ਕਿਰਨ ਵੱਲ, ਮੰਮੀ ਕਹਿੰਦੀ ਚਾਦਰਾਂ ਚਾਹੀਦੀਆਂ। ਐਰਕਾ ਕਲਰ ਬੜੇ ਸ਼ਾਨਦਾਰ ਲਏ ਹਨਾ, ਕਲਰ ਠੀਕ ਹੈ ਬਾਈ। ਹਾਂਜੀ, ਕੀ ਲੈਣਾ ਧੀ ਨੇ?
ਭਾਰਾ।
ਆ ਪੁੱਤ, ਪੁੱਤ ਆਈ।
ਕਪੜਾ ਮੈਂ ਭਾਰਾ ਵਾ।
ਉਹ ਖੁਸ਼ ਹੋ ਗਈ ਨੀ ਰਾਜਾ।
ਆ ਰੰਗ ਸੋਹਣਾ।
ਉਹਦੇ ਕੋਲ ਆਈ ਦੋ ਤਿੰਨ ਹੀ ਪੀਸ, ਇੱਕ ਨੀਲਾ ਜਿਹਾ ਰੰਗ ਸੀ ਜਿਹਦੇ ਚ ਮੈਨੂੰ ਕਾਲਾ ਪਸੰਦ ਆਇਆ।
ਹੂੰ। ਅੱਛਾ।
ਬਸ ਸਹੀ ਹੈ, ਸਹੀ ਸਹੀ ਹੈ।
ਬਾਅਦ ਚ ਚੈੱਕ ਕੀਤੇ ਨਾ, ਮੈਂ ਵੇਖਿਆ ਨੀ, ਪਾਪਾ ਨੂੰ ਵੇਖਿਆ।
ਤੇ ਪੀੜ ਹੁੰਦੀ ਚਾਚੀ?
ਵੇਖ ਲਾ ਮੰਮੀ, ਠੀਕ ਹੈ ਵੀ ਕੱਪੜਾ ਕਿੱਦਾਂ ਆ? ਕੱਪੜਾ ਤਾਂ ਵੈਸੇ ਠੀਕ ਹੀ ਆ ਹਨਾ।
ਕਹਿੰਦਾ ਜਿਵੇਂ ਪੈਂਟ ਕਮੀਜ਼ਾਂ ਵੀ ਦੇ ਦਿਆ ਕਰੋ ਮੈਨੂੰ, 12 ਕੁ ਕੱਪੜੇ ਜਿਵੇਂ ਹੋ ਜਾਣ, ਚਾਹੇ 10 ਫਿਰ ਵੀ ਚੱਲ ਜਾਣ, ਜਿਹੜੀ ਮਰਜ਼ੀ ਲੈ ਲਓ, ਵਧੀਆ ਵਧੀਆ।
ਆਹ ਹਾਂ,
ਹਾਂ।
ਅੱਛਾ, 10 ਕੱਪੜੇ ਹੋ ਜਾਣ ਵੀ ਤੇ ਤੂੰ ਉਹਨੂੰ ਕਹ ਆ ਜਾ ਕਰ।
ਮੈਂ ਕਿਹਾ ਫਿਰ ਏਦਾਂ ਹੀ ਕਰਿਆ ਕਰਾਂਗੇ, ਕਹਿੰਦਾ ਹਨਾ ਰੋਜ਼ ਹੀ ਆਉਂਦਾ ਵਾ ਕਹਿੰਦਾ ਮੈਂ।
ਹਾਂ।
ਨਹੀਂ ਆਉਂਦਾ ਯਾਰ, ਤੂੰ ਉਹ ਪਛਾਣ ਰੱਖ ਲਈ ਨਾ ਹੁਣ ਭਾਈ ਦੀ।
ਹੈਗੀਆਂ ਉੱਥੇ ਪਈਆਂ।
ਲੱਕ ਨੂੰ ਪਿਆ, ਮੈਂ ਕਿਹਾ ਲੱਕ ਨੂੰ ਹੋਇਆ ਪੂਰਾ, ਲੱਕ ਨੂੰ।
ਲੈ ਸ਼ਾਹ ਨਹੀਂ ਵੀ ਆ ਗਈ।
ਅੱਛਾ,
ਅੱਛਾ, ਡਰਾ ਤਾਂ ਮੈਂ ਲੱਕ ਨੂੰ ਖਣੀ ਕੋ
ਡਰਾ ਹੀ ਦਿੰਦੀ ਇਹਦੇ
ਮੈਂ ਵੀ
ਪੰਗਾ ਪੈ ਗਿਆ।
ਲੱਕ ਪੀੜ ਡਰਾ ਹੀ ਦਿੰਦੀ ਬਾਬਾ।
ਸਹੀ ਗੱਲ
ਉਹਦਾ ਮਾੜਾ ਤਾਂ ਹੈ ਹੁੰਦਾ।
ਕੀ?
ਲੱਕ ਪੀੜ ਵੀ ਮਾੜਾ।
ਜਾ।
ਹਾਂ, ਰੰਗ ਤੇ ਠੀਕ ਆ।
ਤੁਸੀਂ ਤੇ ਲੱਕ ਪੀੜ ਨਾ ਹੀ ਸੁਣਾਇਆ ਕਰੋ।
ਆਹ ਚਾਦਰ ਤੇ ਬਹੁਤ ਵਧੀਆ ਲੱਗੀ ਮੈਨੂੰ ਉਹਦਾ।
ਆਹੋ, ਰੰਗ ਜ਼ਿਆਦਾ
ਨਹੀਂ, ਸਹੀ ਹੈ, ਰੰਗ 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 ਬੜਾ ਸ਼ਾਨਦਾਰ ਹੀ।
ਮੋਟਾ ਵੀ ਆ ਕੱਪੜਾ ਤੇ ਮੋਟਾ ਹੈ, ਉਹਦੇ ਵਿੱਚ ਉਹਨੂੰ ਮਤਲਬ ਕਹਿਵਾਂਗੇ ਨਾ, ਬਹਾਨੇ ਨਾਲ
ਰੰਗ।
ਤੇ ਉਹਨੂੰ ਕਹੂਗਾ
ਲਾਵਾਂਗੇ
ਆਹ ਉਹਨੂੰ ਕਹਦਾ
ਕੰਮ ਕਰੂਗਾ ਤੇ ਉਹ ਕਰੂਗਾ ਲੈਸ ਥੋੜਾ
ਆਹੋ ਗਾ ਗਾ ਗਾਂਹ ਮੁੜ ਕੇ।
ਆ ਵੀ ਸੋਹਣੀ ਹੈ ਹਨਾ।
ਲੇਕਿਨ ਇਹ ਥੋੜੀ ਆ ਮੁਲਾਇਮ ਆ।
ਮਤਲਬ ਇਹ ਸਸਤੇ ਵਾਲੀ ਸੀ ਨਾ, ਉਹ ਮਹਿੰਗੇ ਵਾਲੀ ਸੀ। ਹਾਂ, ਉਹ
ਕਿੰਨੇ ਕਰੇ ਲੱਗੇ?
ਹਾਂ,
100 600 ਦੀਆਂ ਦੋਵੇਂ ਲਈਆਂ।
ਸੋਹਣੀ ਆ ਓਏ, ਹਰਗੁਣ ਵੀ ਕਹਿ ਨਹੀਂ ਸੋਹਣੀ।
ਠੀਕ ਆ ਤੇਰੀ।
600 ਰੁਪਏ ਦੀਆਂ ਦੋਵੇਂ ਲਈਆਂ ਚਾਦਰਾਂ ਆ।
ਹਾਂ, ਉਹ ਜ਼ਿਆਦਾ
ਸੋਹਣੀ
ਸਹੀ ਹੈ ਵੀ।
ਮੋਟੀ ਲੱਗਦੀ ਹੈ ਨਾ।
ਮਤਲਬ ਆਹ ਕਹਿੰਦਾ ਸੀ 550
ਆਹ ਚਾਦਰ ਜ਼ਿਆਦਾ ਮੋਟੀ ਹੈ ਥੋੜੀ ਜਿਹੀ।
ਅੱਛਾ।
ਤੇ ਆਹ 250 ਵਾਲੀ ਆ।
ਸੋਹਣੀ ਕਾਕਾ ਕਹਿੰਦਾ ਸੋਹਣੀ ਆ ਓਏ, ਇਹ ਸੋਹਣੀ, ਕਾਕਾ ਕਹਿੰਦਾ ਸੋਹਣੀ ਆ ਓਏ, ਬੜੀ ਸੋਹਣੀ ਆ।
ਤੇ ਉਹਦੇ ਮੈਂ ਕਿਹਾ ਦੋਵਾਂ ਦੇ 600 ਦੇਣੇ ਫਿਰ ਮੈਂ ਫੇਰ ਮਸਾਂ ਮੰਨਿਆ। ਤੇ ਇਹ ਮਤਲਬ ਲਾ ਲਓ ਆ 400 ਦੀ ਤੇ ਆ 250।
ਉੱਤੇ ਲੈ ਕੇ ਵੇਖ।
ਪਸੰਦ ਆ ਵੀ।
ਆਪਰੇਸ਼ਨ ਹੋਇਆ ਹੈ ਤੇ ਮੈਂ ਕਿਹਾ ਮੈਂ ਤਾਂ ਰੋਟੀ ਬਣਾਉਣੀ ਆ।
ਹਾਂ, ਸੋਹਣੀ।
ਆਂਦੀ ਉਹ ਨਹੀਂ ਕੋਈ ਵੀ ਗੱਲ, ਉਹ ਮੈਂ ਹੀ ਦੇ ਹਾਂ ਕਹਿਣ ਆਂਟੀ ਉਹ ਹੀ ਹੈ।
ਆਂਟੀ ਦਾ ਬਹੁਤ ਨੇਚਰ ਚੰਗਾ ਆ, ਬਹੁਤ ਸੁਭਾਅ ਚੰਗਾ ਆਂਟੀ ਜੀ ਦਾ।
ਹੂੰ।
ਉਹਨਾਂ ਦੇ ਘਰ ਵੀ ਕੀਤਾ ਸੀ ਨਾ ਮੈਂ ਕੰਮ, ਜਗਰਾਤਾ ਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਵੀ ਕੀਤਾ ਸੀ ਤੇ ਉਹ ਦੇਖਣ ਡਏ ਸੀ।
ਅੱਛਾ। ਹੂੰ।
ਇੱਕ ਵਾਰੀ ਵੀ
ਲੈ ਵੀ ਬਹਿ ਜਾ ਬਹਿ ਜਾ ਕਰਾਤੀ ਆ, ਬਹੁਤ ਸੋਹਣਾ ਵਧੀਆ। ਤੂੰ ਇੱਧਰ ਮੈਨੂੰ ਲੱਗਦਾ ਚਾਦਰਾਂ ਖਰੀਦਣੀ, ਉੱਧਰ ਮੈਂ ਮਿਰਚਾਂ ਤੋੜਨ ਡਿਆ। ਸਹੀ
ਮੈਂ ਵੀ ਪੋਚਾ ਲਾਉਣ ਲੱਗ ਪਈ।
ਆ ਇੱਕ ਆ ਇੱਕ ਆ
ਸਹੀ ਹੈ। ਹਾਂ, ਅੱਛਾ, ਉਹਦੇ ਉੱਪਰ ਹੀ ਵਿਛਾਤੀ ਹੈ। ਬਸ ਠੀਕ ਆ, ਬਹੁਤ ਵਧੀਆ, ਫਸਟ ਕਲਾਸ ਹੋ ਗਿਆ। ਲੈ ਵੀ ਚਾਦਰਾਂ ਚਾਦਰਾਂ ਕਰਦੀ ਮੰਮੀ, ਦੋ ਬਣ ਗਈਆਂ ਨੇ। ਬਣੀਆਂ ਕਿ ਹੋਰ ਲਿਆਉਣੀਆਂ ਹਨਾ? ਬਸ ਠੀਕ ਹੈ। ਸੁੱਖ ਨਾਲ ਹੁਣ ਤੇਰੇ ਕੋਲ ਤਿੰਨ ਤਿੰਨ ਕੁ ਤੇ ਹੋਏ ਵੀ ਗਈਆਂ ਇੱਕ ਹਿਸਾਬ ਦੀਆਂ ਨਾ ਨਵੀਆਂ।
ਆ ਵੀ ਡਾਰਕ ਹੀ ਆ ਕਲਰ, ਇੰਨਾ ਵਾਈਟ ਨਹੀਂ ਹੈਗਾ।
ਆ ਮਾੜਾ ਮੋਟਾ ਹੀ, ਕੋਈ ਗੱਲ ਨਹੀਂ ਇੰਨੇ ਦੀ। ਪਸੰਦ ਆ।
ਆਹੋ, ਇੱਥੇ ਕਿਤੇ ਹਰਗੁਣ ਨੂੰ ਨਾ ਬਿਠਾਇਆ ਕਰਾਂਗੇ, ਇੱਥੇ ਕਿਤੇ ਕਰਕੇ ਬਿਠਾ ਲਿਆ ਕਰਾਂਗੇ।
ਹਾਂ ਆ ਸਹੀ ਗੱਲ ਏ।
ਇੱਥੇ ਉਹਦੀ ਪਲੇਟ ਰੋਟੀ ਵਾਲੀ। ਨਹੀਂ ਕਹਿੰਦਾ ਕਰ ਲੈ ਕਰ ਛੱਡੀ। ਮੈਂ ਕਿਹਾ ਜੇ ਤਾਂ ਨਿਕਲਦੇ
ਚਾਦਰ ਆ ਹੁਣ ਤੇ ਬਹੁਤ ਸਾਫ਼ ਗੱਲਾਂ ਕਰਦੀ ਹੈ, ਹੁਣ ਪ੍ਰੋਪਰ ਗੱਲਾਂ ਕਰਨ ਲੱਗ ਪਈ ਹੈ। ਇੱਕ ਵਾਰੀ ਜਿਹੜੀ ਚੀਜ਼ ਕਹਿ ਨਾ ਆਹ ਚੀਜ਼ ਆ ਵਾ, ਡੈਡੀ ਜੀ ਨੂੰ ਪੁੱਛੋ ਵੀ ਆਹ ਕੀ ਚੀਜ਼ ਆ, ਵੇਖ ਦੱਸਦੀ। ਕਹਿੰਦੀ ਚਾਦਰ ਆ।
ਚਾਦਰ ਆ।
ਤੇ ਤਾਂ ਰੋਲਣ ਡਈ ਪੈਰਾਂ 'ਚ।
ਹੱਥ ਜੋੜੋ, ਮੱਥਾ ਹੱਥ ਜੋੜੋ ਬਾਬਾ ਜੀ ਗਾੜੀ, ਬਾਬਾ ਜੀ ਗਾੜੀ।
ਹੱਥ ਜੋੜ ਦੋ, ਹੱਥ ਜੋੜ ਦੋ, ਹੱਥ ਜੋੜੋ ਬਾਬਾ ਜੀ ਗਾੜੀ। Very good. ਹੁਣ ਮੱਥਾ ਵੀ ਟੇਕ ਦੋ, ਮੱਥਾ ਟੇਕ ਦੋ ਪੁੱਤ, ਨੀਚੇ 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 ਮੱਥਾ ਟੇਕ ਦੋ।
ਥੱਲੇ।
ਹਾਂ, ਟੇਕ ਦੋ। Very good. ਸਾਰੇ ਜਾਣੇ ਕਹਿੰਦੇ ਮੈਂ ਇਹਦੀ ਧੀ ਤੇ ਨੱਚਦੀ ਰਹਿੰਦੀ, ਮੈਂ ਮੇਰੀ ਧੀ ਮੱਥਾ ਵੀ ਟੇਕਦੀ ਆ, ਵਾਹਿਗੁਰੂ ਵੀ ਕਰਦੇ। ਹੁਣ ਵਾਹਿਗੁਰੂ ਕਰ ਦੋ ਪੁੱਤ।
ਜਾ ਵਾਹਿਗੁਰੂ ਵਾਹਿਗੁਰੂ ਕਰ ਜਾ।
ਚੱਲ ਦੇ ਦੋ ਚੀਜੀ। ਚੱਲ ਹੁਣ ਵਾਹਿਗੁਰੂ ਕਰੋ। ਲੈ ਖਾਧੀ ਵੀ ਨਹੀਂ।
ਇੱਕ ਓੰਕਾਰ ਸਤਨਾਮ
ਚਲੋ ਵਾਹਿਗੁਰੂ ਕਰ ਦੋ। ਵਾਹਿਗੁਰੂ ਵਾਹਿਗੁਰੂ। ਇਹ ਫਿਰ ਚੀਜੀ ਦੇ ਨਾਲ ਪਹਿਲਾਂ ਇੱਧਰ ਨੂੰ ਹੱਥ ਜੋੜ ਕੇ ਕਹੋ ਵਾਹਿਗੁਰੂ।
ਵਾਹਿਗੁਰੂ। ਇੱਧਰ
ਚੱਲ ਦਾਦਾ ਨੂੰ ਦੱਸ ਦੋ, ਦਾਦਾ ਨੂੰ ਦੱਸ ਦੋ ਵਾਹਿਗੁਰੂ ਕਿੱਦਾਂ ਕਰੀਦਾ। ਵਾਹਿਗੁਰੂ ਕਹੋ, ਵਾਹਿਗੁਰੂ। ਕਿਆ ਕਰਦੀ ਕਿ ਨਹੀਂ ਵਾਹਿਗੁਰੂ?
ਵਾਹਿਗੁਰੂ।
ਓ ਚਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਨਹੀਂ ਨਹੀਂ ਨਹੀਂ, ਵਾਹਿਗੁਰੂ ਹੋ ਗਿਆ, ਵਾਹਿਗੁਰੂ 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 ਹੋ ਗਿਆ, ਵਾਹਿਗੁਰੂ।
ਸਦਕੇ ਨਹੀਂ ਕਿ
ਦਾਦੀ ਨੂੰ ਹੱਸ ਕੇ ਦੱਸੋ ਜ਼ੋਰ ਚ।
ਪਹਿਲਾਂ ਦੁੱਧੂ।
ਉਹ ਦੁੱਧੂ ਆ ਗਏ, ਦੁੱਧ ਪੀਣਾ?
ਇੱਥੇ ਆ ਜਾ।
ਜਾਓ ਉੱਥੇ ਜਾਓ ਮੰਜੇ ਤੇ। ਸਿਰ ਬਣਾ ਲਿਆ, ਵਾਹਿਗੁਰੂ ਕਰਦੀ ਨੀ। ਚਲੋ ਜਾ ਦੁੱਧ ਪੀਓ। ਮੰਮੀ ਤੇ ਸੰਦੀਪ ਸੈਰ ਕਰਨ ਲੱਗੀਆਂ, ਪੁੱਛਦੇ ਭਲਾ ਕਿੰਨੇ ਕੁ ਚੱਕਰ ਲਾ ਕੇ ਆਈਆਂ।
ਨਹੀਂ, ਉਹਨਾਂ ਦੇ ਗੁਰਦੁਆਰੇ ਲਾਗੇ ਤਾਰੋ ਉੱਥੇ।
ਜਲਦੀ ਆ ਗਈ। ਹਾਂ,
ਉੱਥੇ ਆਂਦੀ ਆ, ਹਾਏ ਮਿੱਟੀ ਖਾਣ ਲੱਗ ਪਈ।
ਉਹ ਨਹੀਂ, ਉੱਥੇ ਮੱਥਾ ਟੇਕਦੀ ਆ।
ਨਹੀਂ ਨਹੀਂ, ਕਿੰਨੇ ਚੱਕਰ ਲਾ ਕੇ? ਇੱਕੋ ਹੀ
ਕੋਈ
ਅੱਜ ਬਹੁਤ ਗਰਮੀ ਆ।
ਲੈ, ਇੱਕੋ ਹੀ ਚੱਕਰ ਲਾ ਕੇ ਆ ਗਏ। ਲਿਆਵਾਂ ਕੁੜੀ ਸਾਂਭਾਂ ਦੋ ਦੋ। ਚਲੋ ਚੱਕਰ ਲਾਓ, ਚਲੋ ਦੋ ਦੋ।
ਅੱਜ ਲੱਤਾਂ ਬੜੀਆਂ ਫਿਰਦਾ।
ਚੱਲ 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 ਚੱਲ, ਮੈਂ ਵੀ ਕੁੜੀ ਨੂੰ ਫੜਦਾ ਆਪਣੀ।
ਲੈ ਤੇ ਲਾਵੇ ਲੱਤਾਂ ਤੇ।
ਇਹ ਕੋਈ ਗੱਲ ਆ ਦੱਸ? ਚਲੋ ਆਉਂਦੇ ਤਾਂ ਵੀ ਪੱਖੇ ਥੱਲੇ ਆਉਣੀ ਵੀ ਜਾਓ ਤੁਸੀਂ, ਇੱਕ ਇੱਕ ਗੇੜਾ ਤਾਂ ਲਾ ਕਰ ਲਿਆ। ਮੰਮੀ ਆਸਰੇ ਭਾਲਣ ਡਈ ਵੇ।
ਅੱਜ ਲੱਤਾਂ ਪਤਾ ਨਹੀਂ ਦੁਖਣ ਡਈਆਂ ਮੇਰੀਆਂ।
ਲੈ
ਚੱਲ
ਲੱਤਾਂ ਦੁਖਣ ਡੀਆਂ, ਉਦਾਂ ਬਿਮਾਰ ਪੈ ਗਏ, ਚੰਗੀ ਗੱਲ ਈ।
ਆ
ਲੱਤਾਂ ਦੁਖਣ ਡਈਆਂ ਅੱਜ।
ਆ ਚਲੋ ਜਾਓ ਜਾਓ, ਦੋ ਲਾ ਕੇ ਆਓ।
ਤੈਨੂੰ
ਚਲੋ ਡੈਡੀ ਨੂੰ, ਡੈਡੀ ਖੜ, ਚੱਲ ਜਾ ਜਾ, ਧਿਆਨ ਰੱਖੀ ਚੰਗਾ ਉੱਥੇ ਮੋੜ ਤੇ। ਮੰਮਾ ਨੂੰ ਕਹ ਚੱਲ ਜਾ, ਕਹ ਜਾ ਜਲਦੀ ਜਾਓ।
ਨਹੀਂ, ਤੁਸੀਂ ਚੱਲ ਆਏ ਜੋ, ਰਹਿਣ ਦੋ। ਆਏ ਚੱਲ ਲਾਉਂਦੇ ਆਪੇ। ਅਸੀਂ ਉੱਥੇ ਚੱਲ ਜਾਣਾ, ਤੁਸੀਂ ਬਹਿ ਜਾਓ ਘਰੇ।
ਇੱਧਰ ਲਾ ਦੇ।
ਆ ਫੇਰ ਇੱਕੋ ਇੱਕੋ ਫੇਰਾ ਲਾ ਕੇ ਆ ਗਏ।
ਇੱਕ ਹੋਰ ਲਾ ਦੇ।
ਸ਼ੁਕਰ ਹੈ ਕਦੇ ਮਾਸਾ ਪਸੀਨਾ ਆਇਆ ਕਦੇ ਇਹਨਾਂ ਦੇ ਚਿਹਰਿਆਂ ਤੇ ਵੀ ਆਇਆ ਕਦੇ ਪਸੀਨਾ। ਹੈਂ, ਕਿੰਨੇ ਚੱਕਰ ਲਾਏ ਹੁਣ, ਇੱਕੋ ਕਿ ਦੋ?
ਦੋ ਹੀ ਹੋ ਗਏ ਹਨਾ, ਇੱਕ ਨਾਲ ਇੱਕ।
ਹੁਣ ਬਾਰੀ ਕਿੱਥੇ?
ਬਸ ਇੱਕੋ ਹੀ ਲਾਇਆ ਫਿਰ ਕਿ ਦੋ ਥੋੜੀ, ਇੱਕੋ ਹੀ ਹੁੰਦਾ ਜਿਹੜਾ ਜਾਣ ਆਉਣ।
ਲਾਏ
ਕੱਲ ਤਿੰਨ ਲਾਏ ਤੇ ਅੱਜ ਕਿਉਂ ਇੱਕੋ ਹੀ?
ਨਹੀਂ, ਅੱਜ ਦੋ।
ਨਹੀਂ, ਦੋ ਲਾਏ ਆ।
ਆਹ ਵੀ ਇੱਕ ਰਹਿ ਗਿਆ, ਇੱਕ ਲਾ ਕੇ ਹੋਰ। ਪਹਿਲਾਂ ਨਾਲੋਂ ਇਹ ਆ ਵੀ ਥੋੜੀ ਜਾਂਚ ਆ ਗਈ ਹੈ ਸੰਦੀਪ ਨੂੰ ਸਕੂਟਰੀ ਦੀ, ਕਿਉਂਕਿ ਅੱਜ ਚਲਾਈ ਸੀਗੀ ਸੰਦੀਪ ਨੇ, ਹੁਣੇ ਅਜੇ ਆਏ ਆ ਚਲਾ ਕੇ ਸਕੂਟਰੀ। ਯਾਰ ਇੱਕ ਕੰਮ ਕਰੋ ਸਾਰੇ ਜਣੇ, ਹਰਗੁਣ ਦੇ ਚੈਨਲ ਨੂੰ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ ਵੀ ਹਰਗੁਣ ਦਾ ਚੈਨਲ ਹੈਗਾ ਆ ਹਰਗੁਣ ਕੌਰ ਮਠਾਰੂ, ਹਰਗੁਣ ਸਲੈਸ਼ ਕੌਰ ਸਲੈਸ਼ ਤੇ ਮਠਾਰੂ। ਬਸ ਇੰਨਾ ਕੰਮ ਹੈ, ਜਾ ਕੇ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲ ਅੱਜ ਮੇਰੇ ਵੱਲ ਨੂੰ ਭਾਵੇਂ ਨਾ ਕਰਿਓ, ਉਹਦੇ ਵੱਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।